ਹਾਲੇਲੂਇਆ, ਹਾਲੇਲੂਇਆ। ਪ੍ਰਭੂ ਦੀ ਵਡਿਆਈ ਹੋਵੇ। ਅਸੀਂ ਪਿਛਲੇ ਕਈ ਸਮਿਆਂ ਤੋਂ, ਕਈ ਹਫ਼ਤਿਆਂ ਤੋਂ ਅਸੀਂ ਦੇਖ ਰਹੇ ਹਾਂ ਕਿ ਪਰਮੇਸ਼ਵਰ ਆਪਣੇ ਵਚਨ ਦੇ ਦੁਆਰਾ ਸਾਨੂੰ ਸਿਖਾ ਰਹੇ ਆ ਕਿ ਕਿੱਦਾਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਬਰਕਤ ਨੂੰ ਪਾਉਣਾ ਹੈ। ਹਾਲੇਲੂਇਆ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਉਤਪਤ ਦੀ ਕਿਤਾਬ ਉਹਦਾ 14 ਨੰਬਰ ਅਧਿਆਇ ਤੇ ਉਹਦੀ 18 ਤੋਂ 20 ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ। ਇੱਥੇ ਲਿਖਿਆ, ਅਤੇ ਮਲਕ ਸਿਦਕ ਸ਼ਾਲੇਮ ਉਹਨੂੰ ਸਭ ਕਾਸੇ ਦਾ ਦਸਵੰਧ ਦਿੱਤਾ। ਅਸੀਂ ਆਪਣਾ ਦਸਵੰਧ ਕਿੱਥੇ ਦੇਣਾ ਆ? ਜਿੱਥੋਂ ਸਾਡੇ ਲਈ ਬਰਕਤ ਬੋਲੀ ਜਾਂਦੀ ਆ, ਜਿੱਥੋਂ ਸਾਡੇ ਲਈ ਪਰਮੇਸ਼ਵਰ ਦੇ ਅੱਗੇ ਆਸ਼ੀਸ਼ ਦੀ ਪ੍ਰਾਰਥਨਾ ਕੀਤੀ ਜਾਂਦੀ ਆ, ਉੱਥੇ ਅਸੀਂ ਆਪਣਾ ਜਿਹੜਾ ਆ ਦਸਵੰਧ ਦੇਣਾ ਆ। ਪਵਿੱਤਰ ਬਾਈਬਲ ਦੇ ਅਨੁਸਾਰ ਆਪਾਂ ਨੂੰ ਇਦਾਂ ਹੀ ਸਮਝ ਵਿੱਚ ਆਉਂਦਾ ਆ। ਹੋਰ ਵੀ ਬਹੁਤ ਸਾਰੇ ਰੈਫਰੈਂਸ ਆ ਬਾਈਬਲ ਦੇ ਵਿੱਚ ਜਿੱਥੋਂ ਸਾਨੂੰ ਪਤਾ ਲੱਗਦਾ ਆ ਕਿ ਜਿਹੜੀ ਬਰਕਤ ਪ੍ਰਭੂ ਨੇ ਸਾਨੂੰ ਦਿੱਤੀ ਆ, ਉਹਦਾ ਦਸਵੰਧ ਅਸੀਂ ਕਿਸ ਜਗ੍ਹਾ ਤੇ ਦੇਣਾ ਆ। ਹਾਲੇਲੂਇਆ। ਤੇ ਜਿੱਦਾਂ ਆਪਾਂ ਪਿਛਲੇ ਹਫਤੇ ਸਿੱਖਿਆ ਸੀਗਾ ਕਿ ਜਦੋਂ ਸੁਲੇਮਾਨ ਰਾਜਾ ਨੇ ਇੱਕ ਵੱਡੀ ਭੇਟਾ ਪਰਮੇਸ਼ਵਰ ਦੇ ਅੱਗੇ ਚੜ੍ਹਾਈ, ਤਾਂ ਫਿਰ ਉਹਨੂੰ ਇੱਕ ਸੁਪਨਾ ਆਇਆ, ਇੱਕ ਦਰਸ਼ਨ ਹੋਇਆ, ਜਿਹਦੇ ਵਿੱਚ ਪਰਮੇਸ਼ਵਰ ਨੇ ਉਹਨੂੰ ਪੁੱਛਿਆ ਕਿ ਦੱਸ ਮੈਂ ਤੈਨੂੰ ਕੀ ਦੇਵਾਂ। ਯਾਦ ਆ ਸਾਰਿਆਂ ਨੂੰ? ਤਾਂ ਫਿਰ ਸੁਲੇਮਾਨ ਨੂੰ ਕੀ ਮਿਲਿਆ ਸੀਗਾ? ਜੋ ਸੁਲੇਮਾਨ ਨੇ ਮੰਗਿਆ ਸੀ ਉਹ ਸਗੋਂ ਉਹ ਵੀ ਜੋ ਉਹਨੇ ਨਹੀਂ ਮੰਗਿਆ ਸੀ। ਹਾਲੇਲੂਇਆ। ਤੇ ਇੱਥੇ ਵੀ ਆਪਾਂ ਦੇਖਦੇ ਜਦੋਂ ਅਬਰਾਹਮ ਨੇ ਮਲਕ ਸਦਕ ਨੂੰ ਦਸਵੰਧ ਦਿੱਤਾ, ਤੇ 15 ਨੰਬਰ ਚੈਪਟਰ ਦੇ ਵਿੱਚ ਆ ਜਾਓ। ਇੱਥੇ ਆਪਾਂ ਪਹਿਲੀਆਂ ਹੀ 4 ਆਇਤਾਂ ਜਿਹੜੀਆਂ ਆ ਉਹ ਪੜ੍ਹਦੇ ਆ। ਆਪਾਂ ਉੱਪਰ ਪੜ੍ਹ ਲਿਆ ਆ ਕਿ ਅਬਰਾਹਮ ਨੇ ਮਲਕ ਸਦਕ ਨੂੰ ਸਭ ਕਾਸੇ ਦਾ ਦਸਵੰਧ ਦਿੱਤਾ। ਤੇ 15 ਨੰਬਰ ਅਧਿਆਏ ਦੇ ਵਿੱਚ 1 ਨੰਬਰ ਆਇਤ ਤੋਂ, ਇਹਨਾਂ ਗੱਲਾਂ ਦੇ ਮਗਰੋਂ ਯਹੋਵਾ ਦਾ ਬਚਨ ਅਬਰਾਮ ਕੋਲ ਦਰਸ਼ਨ ਵਿੱਚ ਆਇਆ। ਕਿੱਦਾਂ ਆਇਆ? ਦਰਸ਼ਨ ਦੇ ਵਿੱਚ। ਕਦੋਂ ਆਇਆ? ਜਦੋਂ ਅਬਰਾਮ ਨੇ ਮਲਕ ਸਦਕ ਨੂੰ ਦਸਵੰਧ ਦਿੱਤਾ। ਹਾਲੇਲੂਇਆ। ਤੇ ਸੁਲੇਮਾਨ ਨੂੰ ਦਰਸ਼ਨ ਕਦੋਂ ਹੋਇਆ ਸੀਗਾ? ਜਦੋਂ ਸੁਲੇਮਾਨ ਨੇ ਵੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਭੇਟਾ ਚੜਾਈ। ਜਦੋਂ ਉਹਨੇ ਵੀ ਇੱਕ ਵੱਡੀ ਭੇਟਾ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚੜਾਈ, ਤਾਂ ਸੁਲੇਮਾਨ ਨੂੰ ਦਰਸ਼ਨ ਹੋਇਆ ਔਰ ਦਰਸ਼ਨ ਦੇ ਵਿੱਚ ਪੁੱਛਿਆ ਕਿ ਮੈਂ ਤੈਨੂੰ ਕੀ ਦੇਵਾਂ। ਤੇ ਹੁਣ ਇੱਥੇ ਅਬਰਾਹਮ ਨੇ ਮਲਕ ਸਦਕ ਨੂੰ ਭੇਟਾ ਚੜਾਈ ਹੈ ਤੇ ਅਬਰਾਹਮ ਨੂੰ ਵੀ ਵਚਨ 'ਚ ਲਿਖਿਆ, ਇਹਨਾਂ ਗੱਲਾਂ ਦੇ ਮਗਰੋਂ, ਇਹਨਾਂ ਸਾਰੀਆਂ ਚੀਜ਼ਾਂ ਦੇ ਮਗਰੋਂ ਯਹੋਵਾ ਦਾ ਬਚਨ ਅਬਰਾਹਮ ਕੋਲ ਵੀ ਦਰਸ਼ਨ ਵਿੱਚ ਆਇਆ ਕਿ ਨਾ ਡਰ।
ਅਬਰਾਮ, ਮੈਂ ਤੇਰੇ ਲਈ ਢਾਲ ਹਾਂ ਅਤੇ ਤੇਰਾ ਅੱਤ ਵੱਡਾ ਅਜਰ ਹਾਂ। ਹਾਲੇਲੂਇਆ। ਮਲਕ ਸਦਕ ਨੇ ਵੀ ਉਹਦੇ ਉੱਤੇ ਇਹੀ ਆਸ਼ੀਸ਼ ਬੋਲੀ ਸੀ ਕਿ ਪਰਮੇਸ਼ਵਰ ਦਾ ਅਬਰਾਮ ਮੁਬਾਰਕ ਆ, ਜਿਹੜੇ ਪਰਮੇਸ਼ਵਰ ਨੇ ਅਬਰਾਮ ਦੇ ਸਾਰੇ ਵੈਰੀਆਂ ਨੂੰ ਉਹਦੇ ਵੱਸ ਵਿੱਚ ਕਰ ਦਿੱਤਾ ਹੈ। ਹਾਲੇਲੂਇਆ। ਤੇ ਇੱਥੇ ਵੀ ਲਿਖਿਆ ਹੈ ਕਿ ਪਰਮੇਸ਼ਵਰ ਜੀ ਨੇ ਕਿਹਾ, ਅਬਰਾਮ ਨਾ ਡਰ, ਮੈਂ ਤੇਰੇ ਲਈ ਢਾਲ ਹਾਂ ਤੇ ਤੇਰਾ ਅੱਤ ਵੱਡਾ ਅਜਰ ਹਾਂ। ਉਪਰੰਤ ਅਬਰਾਮ ਨੇ ਆਖਿਆ, ਹੇ ਯਹੋਵਾ ਪ੍ਰਭੂ, ਤੂੰ ਮੈਨੂੰ ਕੀ ਦੇਵੇਂਗਾ, ਕਿਉਂ ਜੋ ਮੈਂ ਔਤ ਜਾਂਦਾ ਹਾਂ ਔਰ ਮੇਰੇ ਘਰ ਦਾ ਵਾਰਿਸ ਇਹ ਦਮਿਸ਼ਕੀ ਅਲੀਅਜ਼ਰ ਹੈ। ਅਬਰਾਹਮ ਦੇ ਕੋਲੇ ਉਸ ਵੇਲੇ ਤੱਕ ਬੱਚੇ ਦੀ ਆਸ਼ੀਸ਼ ਨਹੀਂ ਸੀ ਔਰ ਉਹਨੂੰ ਲੱਗਦਾ ਸੀ ਕਿ ਮੈਂ ਹੁਣ ਬਿਰਧ ਹੋ ਰਿਹਾ ਆ, ਮੇਰੇ ਕੋਲੇ ਔਲਾਦ ਨਹੀਂ ਹੋ ਸਕਦੀ, ਇਸ ਲਈ ਜਿਹੜਾ ਅਲੀਆਜ਼ਰ ਆ ਉਹ ਹੀ ਮੇਰੇ ਘਰ ਦਾ ਜਿਹੜਾ ਆ ਵਾਰਿਸ ਹੋਊਗਾ, ਜੋ ਕੁਝ ਚੀਜ਼ਾਂ ਮੇਰੇ ਕੋਲ ਆ ਉਹ ਸਭ ਕੁਝ ਦਾ ਵਾਰਿਸ ਇਹੀ ਹੋਊਗਾ। ਤੇ ਉਹ ਪਰਮੇਸ਼ਰ ਨੂੰ ਕਹਿੰਦਾ, ਮੈਂ ਤਾਂ ਔਂਤ ਆ। ਔਂਤ ਦਾ ਮਤਲਬ ਜਿਹਦੀ ਔਲਾਦ ਨਾ ਹੋਵੇ। ਕਹਿੰਦਾ, ਨਾਲੇ ਅਬਰਾਮ ਨੇ ਆਖਿਆ, ਵੇਖ ਤੈਂ ਮੈਨੂੰ ਕੋਈ ਅੰਸ਼ ਨਾ ਦਿੱਤੀ, ਯਾਰ ਵੇਖ ਮੇਰਾ ਘਰ ਜੰਮ ਮੇਰਾ ਵਾਰਿਸ ਹੋਵੇਗਾ। ਤਾਂ ਵੇਖੋ ਯਹੋਵਾ ਦਾ ਬਚਨ ਉਹਦੇ ਕੋਲ ਆਇਆ ਕਿ ਇਹ ਤੇਰਾ ਵਾਰਿਸ ਨਾ ਹੋਵੇਗਾ, ਪਰ ਉਹ ਜਿਹੜਾ ਤੇਰੇ ਤੁਖਮ ਵਿੱਚੋਂ ਨਿਕਲੇਗਾ ਤੇਰਾ ਵਾਰਿਸ ਹੋਵੇਗਾ। ਆਮੀਨ, ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਵਰ ਦੇ ਅੱਗੇ ਨਜ਼ਰਾਨੇ ਚੜਾਉਂਦੇ ਆ, ਭੇਟਾ ਚੜਾਉਂਦੇ ਆ, ਅਸੀਂ ਕੋਈ ਅਹਿਸਾਨ ਨਹੀਂ ਕਰਦੇ। ਇਹਦਾ ਮਤਲਬ ਇਹ ਨਹੀਂ ਹੈ ਕਿ ਪਰਮੇਸ਼ਵਰ ਨੂੰ ਸਾਡੇ ਨਜ਼ਰਾਨਿਆਂ ਦੇ ਬਿਨਾਂ ਜਿਹੜੇ ਆ ਪਰਮੇਸ਼ਵਰ ਦੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਇਦਾਂ ਦਾ ਕੁਝ ਨਹੀਂ ਆ। ਪਰ ਕੁਝ ਟਰਮਸ ਐਂਡ ਕੰਡੀਸ਼ਨਸ ਆ, ਕੁਝ ਰੂਲਸ ਬਣੇ ਹੋਏ ਆ, ਕੁਝ ਨੇਮ ਬਣੇ ਹੋਏ ਆ ਕਿ ਅਸੀਂ ਉਹਨਾਂ ਨੇਮਾਂ ਨੂੰ ਪੂਰਾ ਕਰਾਂਗੇ ਤਦ ਅਸੀਂ ਆਸ਼ੀਸ਼ ਲੈ ਸਕਦੇ, ਤਦ ਅਸੀਂ ਬਰਕਤ ਲੈ ਸਕਦੇ ਆ। ਅਸੂਲ ਆ, ਹਰ ਕਿਸੇ ਚੀਜ਼ ਦੇ ਲਈ ਕੋਈ ਸਿਧਾਂਤ ਬਣਾਏ ਗਏ ਆ। ਇਸੇ ਤਰ੍ਹਾਂ ਬਰਕਤ ਪਾਉਣ ਦਾ ਸਿਧਾਂਤ ਆ ਕਿ ਪਹਿਲਾਂ ਸਾਨੂੰ ਦੇਣਾ ਪੈਂਦਾ ਆ, ਫਿਰ ਸਾਨੂੰ ਮਿਲਦਾ ਆ। ਪਹਿਲਾਂ ਸਾਨੂੰ ਬੀਜਣਾ ਪੈਂਦਾ ਆ, ਫਿਰ ਫਸਲ ਜਿਹੜੀ ਆ ਉਹ ਨਿਕਲਦੀ ਆ ਤੇ ਫਿਰ ਸਾਡੇ ਸਟੋਰਾਂ ਦੇ ਵਿੱਚ ਆਉਂਦੀ ਆ। ਇਸੇ ਤਰ੍ਹਾਂ ਜਦੋਂ ਅਸੀਂ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਆਪਣੀਆਂ ਭੇਟਾਂ ਨੂੰ ਚੜਾਉਂਦੇ ਆ ਤਾਂ ਵਚਨ ਦੇ ਅਨੁਸਾਰ ਸਾਨੂੰ ਸਮਝ ਲੱਗਦੀ ਕਿ ਉਹ ਚੀਜ਼ਾਂ ਜਿਹੜੀਆਂ ਸਾਡੇ ਕੋਲ ਨਹੀਂ ਆ, ਪਰਮੇਸ਼ਵਰ ਉਹਨਾਂ ਨਜ਼ਰਾਨਿਆਂ ਦੇ ਸਦਕਾ ਸਾਡੀਆਂ ਉਹਨਾਂ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਆ। ਹਾਲੇਲੂਇਆ। ਇੱਥੇ ਅਬਰਾਹਮ ਦੇ ਕੋਲੇ ਕਿਹੜੀ ਚੀਜ਼ ਨਹੀਂ ਸੀ? ਔਲਾਦ ਨਹੀਂ ਸੀ। ਉਹਦੇ ਕੋਲੇ ਮਾਲ ਡੰਗਰ ਬਹੁਤ ਸੀਗਾ, ਉਹਦੇ ਕੋਲੇ ਹੋਰ ਜਿਹੜੀਆਂ ਚੀਜ਼ਾਂ ਜੀਵਨ ਦੇ ਵਿੱਚ ਚਾਹੀਦੀਆਂ ਸੀ ਉਹ ਬਹੁਤ ਸੀ, ਪਰ ਉਹਦੇ ਜੀਵਨ ਦੇ ਵਿੱਚ ਕਮੀ ਕਿਹੜੀ ਚੀਜ਼ ਦੀ ਸੀ? ਔਲਾਦ ਦੀ। ਉਹਦੇ ਆਪਣੇ ਤੁਖਮ ਤੋਂ ਕੋਈ ਔਲਾਦ ਨਹੀਂ ਸੀ ਜਿਹਨੂੰ ਉਹ ਆਪਣਾ ਓਨ ਸਨ ਕਹਿ ਸਕੇ, ਜਿਹਨੂੰ ਉਹ ਆਪਣੀ ਔਲਾਦ ਕਹਿ ਸਕੇ, ਜਿਹੜਾ ਉਹਦਾ ਅੰਸ਼ ਹੋਏ, ਉਹ ਨਹੀਂ ਸੀ। ਉਹਦੇ ਘਰਾਣੇ 'ਚੋਂ ਬਹੁਤ ਸੀ, ਪਰ ਉਹਦਾ ਆਪਣਾ ਬੱਚਾ ਨਹੀਂ ਸੀ। ਪਰ ਜਦੋਂ ਉਹਨੇ ਪਰਮੇਸ਼ਵਰ ਦੇ ਜਨ ਨੂੰ ਨਜ਼ਰਾਨਾ ਦਿੱਤਾ, ਜਿਹੜਾ ਧਰਮ ਦਾ ਰਾਜਾ ਸੀ ਮਲਕ ਸਦਕ, ਜਦੋਂ ਤੁਸੀਂ ਬਾਈਬਲ ਨੂੰ ਪ੍ਰੋਪਰ ਤਰੀਕੇ ਨਾਲ ਪੜ੍ਹੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਉਹ ਜਿਹੜਾ ਮਲਕ ਸਦਕ ਸੀ, ਐਕਚੁਅਲ ਚ ਉਹ ਕੌਣ ਸੀ, ਕਿਉਂਕਿ ਉਹ ਇੱਕ ਲੰਮਾ ਚੈਪਟਰ ਆ, ਲੰਮਾ ਲੈਸਨ ਆ ਸਿੱਖਣ ਦੇ ਲਈ। ਪਰ ਫਿਲਹਾਲ ਦੇ ਲਈ ਇੰਨਾ ਹੀ ਕਿ ਉਹ ਪਰਮੇਸ਼ਵਰ ਦਾ ਜਨ ਸੀ, ਧਰਮ ਦਾ ਰਾਜਾ ਉਹਦੇ ਨਾਮ ਦਾ ਅਰਥ ਸੀ। ਔਰ ਜਦੋਂ ਅਬਰਾਹਮ ਨੇ ਭੇਟਾਂ ਚੜਾਈਆਂ ਤਾਂ ਅਬਰਾਹਮ ਦੇ ਦਰਸ਼ਨ ਦੇ ਵਿੱਚ ਆਣ ਕੇ ਪਰਮੇਸ਼ਵਰ ਜੀ ਨੇ ਕਿਹਾ ਕਿ ਮੈਂ ਤੇਰੀ ਢਾਲ ਆ ਤੇ ਮੈਂ ਤੈਨੂੰ ਇੱਕ ਵਾਰਸ ਦਿਆਂਗਾ ਜਿਹੜਾ ਤੇਰਾ ਆਪਣਾ ਨਿਆਣਾ ਹੋਊਗਾ। ਹਾਲੇਲੂਇਆ। ਸੋ ਅੱਜ ਜਦੋਂ ਤੁਸੀਂ ਪਰਮੇਸ਼ਵਰ ਜੀ ਦੇ ਅੱਗੇ ਨਜ਼ਰਾਨੇ ਚੜਾਓਗੇ, ਆਪਣੀ ਉੱਤਮ ਭੇਟਾਂ ਨੂੰ ਲੈ ਕੇ ਆਓਗੇ, ਤਾਂ ਪਰਮੇਸ਼ਵਰ ਜੀ ਦੇ ਵਚਨ ਦੇ ਅਨੁਸਾਰ, ਪਰਮੇਸ਼ਵਰ ਦੇ ਵਾਅਦੇ ਦੇ ਅਨੁਸਾਰ ਔਰ ਉਸ ਵਿਵਸਥਾ ਦੇ ਅਨੁਸਾਰ ਜਿਹੜੀ ਬੀਜਣ ਤੇ ਵੱਢਣ ਦੀ ਆ, ਤੁਹਾਡੇ ਕੋਲੇ ਜੋ ਵੀ ਆਸ਼ੀਸ਼ਾਂ ਨਹੀਂ ਆ, ਪ੍ਰਭੂ ਜੀ ਦੀ ਕਿਰਪਾ ਦੇ ਨਾਲ ਹੁਣ ਉਹ ਮਿਲ ਜਾਣਗੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹੁਣ ਤੁਸੀਂ ਉਹਨਾਂ ਬਰਕਤਾਂ ਨੂੰ ਪਾਓਗੇ ਜਿਨ੍ਹਾਂ ਦੇ ਲਈ ਅੱਜ ਤੱਕ ਤੁਸੀਂ ਤਰਸਦੇ ਸੀ। ਉਹਨਾਂ ਬਰਕਤਾਂ ਦੇ ਅਧਿਕਾਰੀ ਹੋਵੋਗੇ ਜਿਹੜੀਆਂ ਦੂਜਿਆਂ ਦੇ ਜੀਵਨ ਵਿੱਚ ਤੁਹਾਨੂੰ ਨਜ਼ਰ ਆਉਂਦੀਆਂ ਸੀ, ਪਰ ਤੁਹਾਡੇ ਆਪਣੇ ਜੀਵਨ ਦੇ ਵਿੱਚ ਨਹੀਂ ਸੀ। ਤੁਹਾਨੂੰ ਲੱਗਦਾ ਸੀ ਇਹ ਚੀਜ਼ ਕਦੀ ਮੇਰੇ ਕੋਲੇ ਹੋ ਨਹੀਂ ਸਕਦੀ, ਮੈਂ ਕਦੀ ਬਾਪ ਨਹੀਂ ਬਣ ਸਕਦਾ, ਮੈਂ ਕਦੀ ਵਿਦੇਸ਼ 'ਚ ਨਹੀਂ ਜਾ ਸਕਦਾ, ਮੈਂ ਕਦੀ ਇਹ ਚੀਜ਼ ਨਹੀਂ ਲੈ ਸਕਦਾ। ਪਰ ਜਦੋਂ ਤੁਸੀਂ ਪਰਮੇਸ਼ਵਰ ਦੇ ਦਿੱਤੇ ਹੋਏ ਖਜ਼ਾਨਿਆਂ ਦੇ ਵਿੱਚੋਂ, ਪਰਮੇਸ਼ਵਰ ਦੀਆਂ ਦਿੱਤੀਆਂ ਹੋਈਆਂ ਬਰਕਤਾਂ ਦੇ ਵਿੱਚੋਂ ਗ੍ਰੈਟੀਟਿਊਡ ਦੇ ਨਾਲ, ਸ਼ੁਕਰਗੁਜ਼ਾਰੀ ਦੇ ਨਾਲ, ਧੰਨਵਾਦ ਦੇ ਨਾਲ, ਸ਼ੁਕਰਾਨੇ ਦੀ ਭੇਟਾ ਲੈ ਕੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓਗੇ, ਤਾਂ ਡੈਫੀਨਿਟਲੀ ਪ੍ਰਭੂ ਤੁਹਾਡੇ ਮਨੋਰਥਾਂ ਨੂੰ ਪੂਰੀਆਂ ਕਰਨਗੇ। ਹਾਲੇਲੂਇਆ।